ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਪੱਖੋ ਕਲਾਂ ਜਿਲਾ ਬਰਨਾਲਾ ਦੇ ਵਿੱਚ ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਹੀ ਰੇਤਾ ਮਾਰ ਗਿਆ ਸੀਗਾ ਤੇ ਪਾ ਕੇ ਕੈਮਰਾ ਕਰਦੇ ਆ ਬੋਰ ਨੂੰ ਚੈੱਕ।
109 ਤੇ ਪਾਣੀ। ਚੱਲ ਜਾਣ ਦੇ, ਹੌਲੀ ਚੱਲੀ ਸੀ।
109 ਫੁੱਟ ਤੇ ਪਾਣੀ ਹੈਗਾ।
ਹਾਂਜੀ, 109 ਤੇ।
ਹੌਲੀ ਚੱਲੀ, ਹੌਲੀ ਹਣੀ।
ਹੈਲੋ, ਹੈਲੋ, ਹਾਂਜੀ। ਮੈਂ ਤੇਰੇ ਕੋਲ ਅੱਧੇ ਘੰਟੇ ਤੱਕ ਆ ਜਾਣਾ ਮੈਂ। ਨਾ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਅੱਧੇ ਘੰਟੇ ਤੱਕ ਆ ਜਾਣਾ।
ਫੈਂਟਰ ਕਿੰਨਾ ਪਿਆ ਜੀ? ਕੱਲੀ ਕੈਵਿਟੀ ਹੋਇਆ।
ਟਰੈਕਟਰ ਨਹੀਂ ਹੈਗਾ ਜਾਂ ਕੈਵਿਟੀ ਆ ਗੱਡੀ ਵੀ।
ਹੌਲੀ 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 ਚੱਲੀ। ਕਿੰਨਾ ਹੋ ਗਿਆ? ਚੱਲ।
ਬੋਰ ਚੈੱਕ ਤਾਂ ਨਹੀਂ ਕਰਾਉਣਾ ਕੈਮਰੇ ਨਾਲ ਪਹਿਲਾਂ? ਹਾਂ, ਬੋਰ ਤਾਂ ਟੁੱਟੀ ਪਿਆ, ਤਾਂ ਕਲੀਅਰ ਹੀ ਉਹਦਾ। ਹਾਂ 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 ਉਹਦਾ ਮਾਂ ਫਿਰ ਇੱਥੇ ਬੰਦੇ ਆਏ ਹੋਏ ਸੀਗੇ ਜੇ ਪਵਾਉਣਾ ਸੀ। ਅੱਛਾ, ਠੀਕ ਠੀਕ ਆ। ਬੋਰ ਠੀਕ, ਬੋਰ ਠੀਕ ਆ, ਕੋਈ ਗੱਲ ਨਹੀਂ, ਕੋਈ ਨੀ। ਠੀਕ ਠੀਕ ਠੀਕ।
ਕਰ ਗਏ ਬੋਰ ਠੀਕ ਹੋ ਦੂਜੇ ਬੋਰ ਤੇ?
ਪਤਾ ਨਹੀਂ ਗਾ ਜੀ, ਗੱਲ ਹੋਈ ਨਹੀਂ ਦੁਬਾਰੇ।
ਉਹ ਬਾਣੀਆਂ।
ਨਹੀਂ, ਬਾਣੀਆਂ ਤੋਂ ਬੋਰ ਤਾਂ ਬਾਣੀਆਂ ਦੀ ਗੱਲ ਹੀ ਚੱਲੀ ਜਾਂਦੀ ਆ। ਉਹ ਤਾਂ ਹੁਣ ਦੁਕਾਨ ਵਾਲੇ ਦਾ ਮਾਲ ਵਾਲੇ ਨਾਲ ਗੱਲ ਕਰਨੀ ਆ ਜਾਂ ਲਾਉਣ ਵਾਲੇ ਨਾਲ ਗੱਲ ਕਰਨਗੇ ਉਹ।
ਕਿੰਨਾ ਹੋ ਗਿਆ ਸੇਵਕੀ?
ਹੌਲੀ ਚੱਲੀ ਜਾਵਾਂ।
ਉਹ ਅਕਲੀ ਦੇ ਗਏ ਤੂੰ ਜਿਹੜਾ ਬੋਰ ਅਕਲੀ ਦੇਖ ਗਏ ਸੀਗੇ।
ਹਾਂ ਜੀ।
ਬੰਦਾ ਵਹਿਮੀ ਜਿਹਾ ਵਾਲਾ ਹਨਾ।
ਹੂੰ, ਬੋਰ ਤਾਂ ਸਾਰਾ ਭਰਿਆ ਪਿਆ ਜੀ ਉਹ।
ਹਾਂ।
ਮੈਂ ਮੋਟਰ ਮਾ ਵੀ ਮੋਟਰ ਨਾ
ਹੈ।
ਫਾਇਦਾ ਨਹੀਂ ਹੈਗਾ, ਮੈਂ ਖਰਚਾ ਕਰੇ ਦਾ।
ਉਹ ਜਿਹੜਾ ਉਹ ਅਕਲੀ ਵਾਲਾ।
ਹੌਲੀ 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 ਚੱਲੀ। ਰੋਕਾ। ਇਹ ਕਿਹੜੇ ਹਿਸਾਬ ਨਾਲ ਪੱਟੇ ਅੰਦਰ ਪਿਆ?
ਖਲਪਾੜ ਬਣੀ ਆ।
ਢੱਡਿਆ ਗੱਡੀ ਖੜਾ ਪਿਆ ਕੋਈ ਨਹੀਂ ਰੇਤਾ ਸਾਲਾ ਇੱਕ ਪਾਸੇ, ਇਧਰਲੇ ਪਾਸੇ ਉੱਚਾ। ਥੱਲੇ ਕਰੀ, ਹੌਲੀ ਜਿਹੀ ਹੌਲੀ ਕਰੀ ਜਾਵਾਂ ਥੱਲੇ। ਰੋਕਾ। ਉੱਪਰ ਕਰ। ਕਿੰਨਾ ਹੋ ਗਿਆ ਇੱਥੇ ਉੱਥੇ?
ਉੱਥੇ ਹੋ ਗਿਆ ਸੀ 173 ਫੁੱਟ, ਉਰੇ ਹੋ ਗਿਆ 171।
ਕੱਢਦੇ ਬਾਰੇ ਬਸ।
ਲਓ ਜੀ, ਫਾਈਨਲੀ ਕੈਮਰਾ ਵੱਜ ਚੁੱਕਿਆ ਤੇ ਕੱਢ ਕੇ ਕੈਮਰਾ ਬਾਹਰੇ ਫਿਰ ਕਰਾਵਾਂਗੇ ਤੁਹਾਡੀ ਮਿਸਤਰੀ ਨਾਲ ਗੱਲ ਤੇ ਪੁੱਛਦੇ ਉਹਨਾਂ ਤੋਂ ਕੀ ਰਿਪੋਰਟ ਹੈ, ਕੀ ਡਿਟੇਲ ਆਪਣੇ ਬੋਰ ਦੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਪਿੰਡ ਪਹੁੰਚੀ ਦੀ ਪੱਖੋ ਕਲਾਂ ਜੀ ਅਸੀਂ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਬੋਰ ਮਾਰ ਗਿਆ ਤੀ ਰੇਤਾ ਦੇ, ਮੋਟਰ ਫਸ ਗਈ ਤੇ ਮੋਟਰ ਬਾਈਆਂ ਨੇ ਕੱਢ ਲਈ ਸੀਗੀ। ਤਕਰੀਬਨ ਸੱਕ ਦੀ ਵੀ ਉਤਲੇ ਪਾਸੇ ਨਾ ਟੁੱਟਿਆ ਹੋਵੇ ਬੋਰ।
ਹਾਂਜੀ।
ਤੇ ਉਹਦੇ ਕਾਰਨ ਅਸੀਂ ਬੋਰ ਚੈੱਕ ਕੀਤਾ ਤੇ ਅੱਜ 9 ਇੰਚੀ ਬੋਰ ਜਿਹੜਾ ਪਲਾਸਟਿਕ ਦਾ ਚੈੱਕ ਕਰ ਲਿਆ ਤੇ 173 ਫੁੱਟ ਤੱਕ ਮਿਲ ਹੈਗਾ।
ਹਾਂਜੀ।
ਤੇ ਬੋਰ ਉੱਤੋਂ ਨਹੀਂ ਟੁੱਟਿਆ, ਬੋਰ ਥੱਲੋਂ ਟੁੱਟਿਆ, ਇਹ ਤਾਂ ਸਾਨੂੰ ਕਲੀਅਰ ਹੈ ਵੀ ਸਾਰਾ ਚੈੱਕ ਕਰ ਲਿਆ, ਬਹੁਤ ਠੰਡੇ ਦਿਮਾਗ ਨਾਲ ਚੈੱਕ ਕੀਤਾ। ਤੇ ਇਹਦੇ ਕਾਰਨ ਬਾਈਆਂ ਨਾਲ ਗੱਲ ਹੋ ਗਈ ਹੈ ਤੇ ਆਪਾਂ ਇਹਦਾ ਤੜਕੇ ਕੰਮ ਸਟਾਰਟ ਕਰਨਾ ਬੋਰ ਦਾ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਇਹਦੇ ਪੈਂਚਰ ਲਾਵਾਂਗੇ। ਬਾਕੀ ਵੀਡੀਓ ਅੱਗੇ ਦੀ ਅਸੀਂ ਕੱਲ ਨੂੰ ਮੰਨ ਲਓ ਕੱਲ ਜਾਂ ਪਰਸੋਂ ਤੱਕ ਪਾ ਦਾਂਗੇ।
ਹਾਂਜੀ।
ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਜਾਂ ਬੋਰ ਚੈੱਕ ਕਰਾਉਣਾ ਜਾਂ ਬੋਰ ਦੇ ਸੰਬੰਧ 'ਚ ਕੋਈ ਵੀ ਗੱਲ ਕਰਨੀ ਹੋਵੇ ਤਾਂ ਸਾਡੇ ਨਾਲ ਕਦੋਂ ਮਰਜ਼ੀ ਕਰ ਸਕਦੇ ਜੀ।
ਠੀਕ ਹੈ ਜੀ।
ਤੇ ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਤੇ ਮੋਬਾਈਲ ਨੰਬਰ ਹੈਗਾ 9781755490।
ਠੀਕ।